ਆਪਰੇਸ਼ਨ ਸਿੰਦੂਰ ਅਤੇ ਸਾਡੀ ਭਾਰਤੀ ਫੌਜ ਨੂੰ ਖੁੱਲ੍ਹੀ ਛੁੱਟੀ ਦੇ ਕੇ ਪਾਕਿਸਤਾਨ ਦੇ ਵਿੱਚ ਬੈਠੇ ਆਤੰਕਵਾਦੀਆਂ ਦੇ ਉੱਤੇ ਇੱਕ ਇੱਕ ਕਰਕੇ ਮਾਰਿਆ। ਉਹਨਾਂ ਨੇ ਨੌ ਹਮਲੇ ਕੀਤੇ, ਜਿਹਦੇ ਵਿੱਚ 100 ਤੋਂ ਵੱਧ ਆਤੰਕਵਾਦੀ, ਜਿਹੜੇ ਖੁੰਖਾਰ ਆਤੰਕਵਾਦੀ ਹੈ।
ਇੱਟ ਦੇ ਨਾਲ ਇੱਟ ਵਜਾ ਦਿੱਤੀ ਔਰ ਪਾਕਿਸਤਾਨ ਦਾ ਇੰਨਾ ਕੁ ਨੁਕਸਾਨ ਕੀਤਾ ਦੋਬੜਾ ਦੇ ਵਿੱਚ, ਪਾਕਿਸਤਾਨ ਦੀ ਨਾਨੀ ਚੇਤੇ ਕਰਵਾ ਦਿੱਤੀ।
ਅਸੀਂ ਤਹਿ ਦਿਲੋਂ ਆਪਣੀ ਭਾਰਤੀ ਫੌਜ ਦਾ ਅਤੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਤਹਿ ਦਿਲੋਂ ਰਾਮਪੁਰਾ ਫੂਲ ਵੱਲੋਂ।
ਉੱਥੇ ਅੱਤਵਾਦੀਆਂ ਨੇ ਸਾਡੇ ਹਿੰਦੂ ਭਰਾਵਾਂ ਨੂੰ ਪੁੱਛ ਪੁੱਛ ਕੇ ਮਾਰਿਆ ਗਿਆ ਸੀ, ਤਾਂ ਇੰਡੀਆ ਗੌਰਮੈਂਟ ਨੇ ਕਿਹਾ ਸੀਗਾ ਵੀ ਤੁਸੀਂ ਸਾਨੂੰ ਪੁੱਛ ਕੇ ਮਾਰਿਆ ਤੇ ਅਸੀਂ ਤੁਹਾਨੂੰ ਦੱਸ ਕੇ ਮਾਰਾਂਗੇ ਆਪਦਾ ਧਰਮ। ਤਾਂ ਉਹ ਇੰਡੀਆ ਗੌਰਮੈਂਟ ਦਾ ਬਹੁਤ ਹੀ ਵਧੀਆ ਕਦਮ ਰਿਹਾ ਤੇ ਆਰਮੀ ਦਾ ਬਹੁਤ ਬਹੁਤ ਧੰਨਵਾਦ, ਤੇ ਅਸੀਂ ਆਰਮੀ ਦੇ ਨਾਲ ਖੜ੍ਹੇ ਵੀ ਰਹੇ ਹਾਂ ਤੇ ਹੁਣ ਵੀ ਖੜ੍ਹਾਂਗੇ।
ਉਹਨਾਂ ਨੂੰ ਟ੍ਰੇਲਰ ਹੀ ਦਿਖਾਇਆ ਸਾਡੀ ਭਾਰਤ ਫੌਜ ਨੇ, ਜੇਕਰ ਕਦੇ ਪਿਕਚਰ ਦਿਖਾ ਦਿੱਤੀ ਤਾਂ ਪਾਕਿਸਤਾਨ ਦਾ ਨਾਂ ਨਿਸ਼ਾਨ ਨਕਸ਼ੇ ਦੇ ਵਿੱਚੋਂ ਮਿਟ ਜਾਊਗਾ।
ਜੋ ਭਾਰਤੀ ਫੌਜ ਨੇ ਆਤੰਕਵਾਦ ਦਾ ਮੁਕਾਬਲਾ ਕਰਦੇ ਹੋਏ ਜੋ ਪਹਿਲਗਾਮ ਦੇ ਸਾਡੇ ਸ਼ਹੀਦ ਕੀਤੇ ਗਏ ਸੀ ਧਰਮ ਪੁੱਛ-ਪੁੱਛ ਕੇ, ਉਹਨਾਂ ਦੇ ਮੁਕਾਬਲੇ ਲਈ ਜੋ ਪਾਕਿਸਤਾਨ ਦੇ ਵਿੱਚ ਏਅਰ ਸਟ੍ਰਾਈਕ ਕੀਤੀ, ਉਸ ਦੇ ਵਿੱਚ ਕਾਫੀ ਸਾਰੇ ਅੱਤਵਾਦੀਆਂ ਨੂੰ ਮਾਰਿਆ ਵੀ।
ਵੰਦੇ ਮਾਤਰਮ! ਭਾਰਤ ਮਾਤਾ ਕੀ ਜੈ! ਪਾਕਿਸਤਾਨ ਪਾਕਿਸਤਾਨ ਪਾਕਿਸਤਾਨ
ਮੁਰਦਾਬਾਦ! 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 ਭਾਰਤੀ ਫੌਜ ਜਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਜੈਕਾਰਾ ਵੀਰ ਬਜਰੰਗੀ! ਜੈਕਾਰਾ ਵੀਰ ਬਜਰੰਗੀ!
ਜਿਸ ਤਰ੍ਹਾਂ ਸਾਡੇ ਪਹਿਲਗਾਮ ਦੇ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਅੱਤਵਾਦੀਆਂ ਨੇ ਘਿਨਾਉਣੀ ਹਰਕਤ ਕੀਤੀ ਪਾਕਿਸਤਾਨੀਆਂ ਨੇ ਇੱਥੇ ਆ ਕੇ, ਉਹਨਾਂ ਦੇ ਪ੍ਰਤੀ ਸਾਡੀ ਮਿਲਟਰੀ ਨੇ, ਸਾਡੇ ਪ੍ਰਧਾਨ ਮੰਤਰੀ ਜੀ ਨੇ, ਜਿਹਨੇ ਬਹੁਤ ਵਧੀਆ ਕਦਮ ਲਿਆ, ਪਾਕਿਸਤਾਨ ਦੀ ਇੱਟ ਦੇ ਨਾਲ ਇੱਟ ਵਜਾ ਦਿੱਤੀ ਔਰ ਪਾਕਿਸਤਾਨ ਦਾ ਇੰਨਾ ਕੁ ਨੁਕਸਾਨ ਕੀਤਾ ਦੋਬੜਾ ਦੇ ਵਿੱਚ, ਪਾਕਿਸਤਾਨ ਦੀ ਨਾਨੀ ਚੇਤੇ ਕਰਵਾ ਦਿੱਤੀ। ਤੇ ਉਹਨਾਂ ਨੇ ਮਾਫੀ ਮੰਗੀ ਹੱਥ ਜੋੜ ਕੇ ਵੀ ਸਾਡੇ ਤੋਂ ਹੋਰ ਸਹਿਣ ਨਹੀਂ ਹੁੰਦਾ। ਹਜੇ ਤਾਂ ਮੋਦੀ ਜੀ ਕਹਿੰਦੇ ਉਹਨਾਂ ਨੂੰ ਟ੍ਰੇਲਰ ਹੀ ਦਿਖਾਇਆ ਸਾਡੀ ਭਾਰਤ ਫੌਜ ਨੇ, ਜੇਕਰ ਕਦੇ ਪਿਕਚਰ ਦਿਖਾ ਦਿੱਤੀ ਤਾਂ ਪਾਕਿਸਤਾਨ ਦਾ ਨਾਂ ਨਿਸ਼ਾਨ ਨਕਸ਼ੇ ਦੇ ਵਿੱਚੋਂ ਮਿਟ ਜਾਊਗਾ। ਤੇ ਅਸੀਂ ਅੱਜ ਉਹਨਾਂ ਵੀਰਾਂ ਦੀ ਹੌਸਲਾ ਵਧਾਈ ਵਾਸਤੇ ਅੱਜ ਤਿਰੰਗਾ ਯਾਤਰਾ ਕੱਢੀ ਹੈ, ਜਿਨ੍ਹਾਂ ਵੀਰਾਂ ਨੇ ਸਾਡੀ ਖਾਤਰ ਯੁੱਧ ਕੀਤਾ, ਬਾਰਡਰ ਦੀ ਸੁਰੱਖਿਆ ਕੀਤੀ ਔਰ ਪੰਜਾਬ ਦੇ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਸੁਰੱਖਿਅਤ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਅੱਜ ਜੋ ਅਸੀਂ ਤਿਰੰਗਾ ਯਾਤਰਾ ਕੱਢੀ ਹੈ, ਇਹ ਭਾਰਤੀ ਫੌਜ ਦੀ ਹੌਸਲਾ ਅਫਜ਼ਾਈ ਲਈ ਅਸੀਂ ਕੀਤੀ ਹੈ। ਜੋ ਭਾਰਤੀ ਫੌਜ ਨੇ ਆਤੰਕਵਾਦ ਦਾ ਮੁਕਾਬਲਾ ਕਰਦੇ ਹੋਏ ਜੋ ਪਹਿਲਗਾਮ ਦੇ ਸਾਡੇ ਸ਼ਹੀਦ ਕੀਤੇ ਗਏ ਸੀ ਧਰਮ ਪੁੱਛ-ਪੁੱਛ ਕੇ, ਉਹਨਾਂ ਦੇ ਮੁਕਾਬਲੇ ਲਈ ਜੋ ਪਾਕਿਸਤਾਨ ਦੇ ਵਿੱਚ ਏਅਰ ਸਟ੍ਰਾਈਕ ਕੀਤੀ, ਉਸ ਦੇ ਵਿੱਚ ਕਾਫੀ ਸਾਰੇ ਅੱਤਵਾਦੀਆਂ ਨੂੰ ਮਾਰਿਆ ਵੀ, ਉਹਦੇ ਲਈ ਅਸੀਂ ਹੌਸਲਾ ਅਫਜ਼ਾਈ ਕੀਤੀ ਹੈ ਤੇ ਸਾਰੇ ਸਾਡੇ ਸਾਥੀ ਦਿਲੋਂ ਇਸ 'ਚ ਸ਼ਾਮਲ ਹੋਏ ਹੈ ਤਿਰੰਗਾ ਯਾਤਰਾ 'ਚ। ਅਸੀਂ ਸਾਰੇ ਸਾਥੀ ਦੇਸ਼ ਦੇ ਫੌਜ ਨੂੰ ਦੱਸਦੇ ਹਾਂ ਕਿ ਅਸੀਂ ਸਾਰੇ ਤਨੋਂ ਮਨੋਂ ਧਨੋਂ ਉਸ ਦੇ ਨਾਲ ਹੈ ਤੇ ਵੱਧ ਚੜ੍ਹ ਕੇ ਸਾਥ ਦੇਵਾਂਗੇ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।
ਅੱਜ ਜਿਹੜੀ ਇਹ ਤਿਰੰਗਾ ਯਾਤਰਾ ਸ਼ਹਿਰ ਰਾਮਪੁਰਾ ਫੂਲ ਦੇ ਵਿੱਚ ਕੱਢੀ ਗਈ ਹੈ, ਭਾਰਤੀ ਸੈਨਾ ਦਾ ਮਨੋਬਲ ਤੇ ਹੌਸਲਾ ਅਫਜ਼ਾਈ ਕਰਨ ਦੇ ਲਈ ਕੱਢੀ ਗਈ ਹੈ ਤਿਰੰਗਾ ਯਾਤਰਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੇ ਸਮੇਂ ਦੇ ਵਿੱਚ ਪਾਕਿਸਤਾਨ ਸਰਕਾਰ ਨੇ ਅੱਤਵਾਦੀ ਹਮਲੇ ਕਰਵਾਏ ਗਏ ਸੀ ਪਹਿਲਗਾਮ ਦੇ ਵਿੱਚ। ਉੱਥੇ ਅੱਤਵਾਦੀਆਂ ਨੇ ਸਾਡੇ ਹਿੰਦੂ ਭਰਾਵਾਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ ਸੀ। ਤਾਂ ਇੰਡੀਆ ਗੌਰਮੈਂਟ ਨੇ ਕਿਹਾ ਸੀਗਾ ਵੀ ਤੁਸੀਂ ਸਾਨੂੰ ਪੁੱਛ ਕੇ ਮਾਰਿਆ ਤੇ ਅਸੀਂ ਤੁਹਾਨੂੰ ਦੱਸ ਕੇ ਮਾਰਾਂਗੇ ਆਪਦਾ ਧਰਮ। ਤਾਂ ਉਹ ਇੰਡੀਆ ਗੌਰਮੈਂਟ ਦਾ ਬਹੁਤ ਹੀ ਵਧੀਆ ਕਦਮ ਰਿਹਾ ਤੇ ਆਰਮੀ ਦਾ ਬਹੁਤ ਬਹੁਤ ਧੰਨਵਾਦ, ਤੇ ਅਸੀਂ ਆਰਮੀ ਦੇ ਨਾਲ ਖੜ੍ਹੇ ਵੀ ਰਹੇ ਹਾਂ ਤੇ ਹੁਣ ਵੀ ਖੜਾਂਗੇ। ਇਹੀ ਗੱਲ ਕਹਿੰਦਾ ਹੋਇਆ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ।
ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਰੰਗਾ ਯਾਤਰਾ ਰਾਮਪੁਰਾ ਫੂਲ ਸ਼ਹਿਰ ਬੰਨੀਓਂ ਅਤੇ ਭਾਰੀ ਉਤਸ਼ਾਹ ਦੇ ਨਾਲ ਕੱਢੀ ਗਈ ਹੈ। ਇਹਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਜੋ ਆਪਰੇਸ਼ਨ ਸਿੰਦੂਰ ਦਾ, ਪਹਿਲਗਾਮ ਦੇ ਵਿੱਚ ਹੋਏ ਹਮਲੇ ਦੇ ਕਾਰਨ ਆਪਰੇਸ਼ਨ ਸਿੰਦੂਰ ਅਤੇ ਸਾਡੀ ਭਾਰਤੀ ਫੌਜ ਨੂੰ ਖੁੱਲ੍ਹੀ ਛੁੱਟੀ ਦੇ ਕੇ ਪਾਕਿਸਤਾਨ ਦੇ ਵਿੱਚ ਬੈਠੇ ਆਤੰਕਵਾਦੀਆਂ ਦੇ ਉੱਤੇ ਇੱਕ ਇੱਕ ਕਰਕੇ ਮਾਰਿਆ, ਉਹਨਾਂ ਨੇ ਨੌ ਹਮਲੇ ਕੀਤੇ, ਜਿਹਦੇ ਵਿੱਚ 100 ਤੋਂ ਵੱਧ ਆਤੰਕਵਾਦੀ ਜਿਹੜੇ ਖੁੰਖਾਰ ਆਤੰਕਵਾਦੀ ਹੈ, ਪੂਰੇ ਵਿਸ਼ਵ ਦੇ ਲਈ ਖਤਰਨਾਕ ਆਤੰਕਵਾਦੀ ਸੀ, ਉਹਨਾਂ ਦਾ ਪਰਿਵਾਰ ਵੀ ਖਤਮ ਹੋਇਆ ਇਸ ਆਪਰੇਸ਼ਨ ਦੇ ਵਿੱਚ। ਜੋ ਆਪਰੇਸ਼ਨ ਸਿੰਦੂਰ ਸਾਡੇ ਭਾਰਤੀ ਸੈਨਾ, ਤਿੰਨੇ ਸੈਨਾ ਨੇ ਰਲ ਕੇ ਇਸ ਨੂੰ ਅੰਜਾਮ ਦਿੱਤਾ ਹੈ ਤੇ ਭਾਰਤ ਨੂੰ ਜਿੱਤ ਵੱਲ ਵਧਾਇਆ ਹੈ। ਅਸੀਂ ਤਹਿ ਦਿਲੋਂ ਆਪਣੀ ਭਾਰਤੀ ਫੌਜ ਦਾ ਅਤੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਤਹਿ ਦਿਲੋਂ ਰਾਮਪੁਰਾ ਫੂਲ ਵੱਲੋਂ ਇਹ ਅਸੀਂ ਸਵਾਗਤ ਕਰਦੇ ਹਾਂ।
ਜੈ।